K K T V Punjabi ਦੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਅਸੀਂ ਬੜੀ ਖਾਸ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਜਿਹੜਾ ਫਾਸਟ ਫੂਡ ਹੈਗਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਹਿੱਸਾ ਬਣ ਚੁੱਕਾ, ਪਰ ਜਿਹੜਾ ਫਾਸਟ ਫੂਡ ਆ, ਸਟਰੀਟ ਫੂਡ ਜਾਂ ਰੇਹੜੀਆਂ ਦੇ ਉੱਤੇ ਜਾਂ ਤੁਸੀਂ ਅਹ, ਵੱਡੇ ਹੋਟਲਾਂ ਦੇ ਵਿੱਚ ਵੀ ਜਾਂਦੇ ਹੋ, ਰੈਸਟੋਰੈਂਟਸ ਦੇ ਵਿੱਚ ਵੀ ਜਾਂਦੇ ਹੋ, ਜਿੱਥੇ ਕਿ ਭਈਏ ਤੁਹਾਨੂੰ ਗੰਦੇ ਮੰਦੇ ਹੱਥਾਂ ਦੇ ਨਾਲ ਤੇ ਜਿਹੜਾ ਕਿ ਜੋ ਵਧੀਆ ਟੇਸਟ ਵੀ ਨਹੀਂ ਹੁੰਦਾ, ਹਾਈਜੈਨਿਕ ਦਾ ਵੀ ਕੋਈ ਖਾਸ ਧਿਆਨ ਨਹੀਂ ਹੁੰਦਾ, ਹਾਈਜੀਨ ਬਿਲਕੁਲ ਨਹੀਂ ਹੁੰਦੀ ਚੀਜ਼। ਸਾਫ ਸੁਥਰੇ ਚੀਜ਼ ਜਿਹੜੀ ਆ ਉਹ ਚੰਗੀ ਹੁੰਦੀ ਆ ਤੇ ਉਹ ਤੁਹਾਨੂੰ ਮਾਰਕੀਟ ਦੇ ਵਿੱਚੋਂ ਨਹੀਂ ਮਿਲਦਾ। ਅੱਜ ਅਸੀਂ ਜਿਹੜੀ ਚੀਜ਼ ਤੁਹਾਡੇ ਲਈ ਇਹ ਵੀਡੀਓ ਦੇ ਵਿੱਚ ਲੈ ਕੇ ਆਏ ਆ, ਉਹ ਪੰਜਾਬੀਆਂ ਦਾ ਖਾਸ ਸਵਾਦਿਸ਼ਟ ਪਕਵਾਨ ਨਾਨ, ਨਾਨ ਛੋਲੇ। ਦੇਖੋ, ਇਹ ਜਿਹੜਾ ਪਰਿਵਾਰ ਇਹ ਕਰ ਰਿਹਾ, ਇਹ ਵੀਡੀਓ ਸ਼ੂਟ ਅਸੀਂ ਕੀਤਾ, ਇਹ ਉਹਨਾਂ ਦੇ ਘਰ ਦੇ ਵਿੱਚ ਹੀ ਕੀਤਾ। ਅੰਮ੍ਰਿਤਧਾਰੀ ਅਹ ਵੀਰ ਸੁੱਖਾ ਭਾਜੀ ਸਾਡੇ ਜਿਹੜੇ ਚੋਹਕੇ ਪਿੰਡ ਤੋਂ ਬਿਲੋਂਗ ਕਰਦੇ ਆ ਤੇ ਨਾਲ ਉਹਨਾਂ ਦੀ ਬੇਟੀ ਮੁਸਕਾਨ। ਤੁਸੀਂ ਦੇਖ ਰਹੇ ਹੋ ਕਿ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜੇ ਨਾਨ ਉਹ ਬਣਾ ਰਹੇ ਆ ਤੇ ਇਹ ਕੈਟਰਿੰਗ ਦਾ ਕੰਮ ਵੀ ਕਰਦੇ ਨੇ। ਇਹਨਾਂ ਦੇ ਘਰ ਦੇ ਵਿੱਚ ਇੱਕ ਫੰਕਸ਼ਨ ਸੀ ਜਿੱਥੇ ਅਸੀਂ ਸਾਰੇ ਇਨਵਾਈਟਡ ਸੀ ਤੇ ਉੱਥੇ ਇਹਨਾਂ ਨੇ ਜਿਵੇਂ ਆਪਾਂ ਆਮ ਕਰਕੇ ਅਹ, ਕੋਈ ਛੋਟੇ ਪ੍ਰੋਗਰਾਮ ਦੇ ਵਿੱਚ ਅਹ, ਚਾਹ ਵਗੈਰਾ ਦਾ ਕੋਈ ਪ੍ਰੋ- ਪ੍ਰੋਗਰਾਮ ਕਰ ਲੈਂਦੇ ਆ, ਤੇ ਇਹਨਾਂ ਨੇ ਉਹ ਕੱਟ ਕੇ ਤੇ ਇਹਨਾਂ ਦੀ ਇੱਛਾ ਸੀ ਕਿ ਅਸੀਂ ਆਏ ਹੋਏ ਜਿਹੜੇ ਕੁਝ ਮਹਿਮਾਨ ਨੇ ਉਹਨਾਂ ਲਈ ਨਾਨ ਅਸੀਂ ਖਿਲਾਈਏ। ਪਰ ਜਦੋਂ ਇਹ ਨਾਨ ਅਸੀਂ ਟਰਾਈ ਕੀਤੇ ਤੇ ਇਹ ਨਾਨਾਂ ਦਾ ਜੋ ਟੇਸਟ, ਜੋ ਸਬਜ਼ੀ ਦਾ ਟੇਸਟ ਸੀ, ਉਹ ਮੈਨੂੰ ਗੜ੍ਹਦੀਵਾਲ ਦਸੂਹੇ ਦੇ ਇਲਾਕੇ ਦੇ ਵਿੱਚ, ਟਾਂਡੇ ਇਲਾਕੇ ਦੇ ਵਿੱਚ ਕਿਤੇ ਨਹੀਂ ਮਿਲਿਆ। ਇੱਕ ਬਿਲਕੁਲ ਸਾਫ਼ ਸੁਥਰੀ ਚੀਜ਼ ਤੇ ਉੱਤੋਂ ਸਵਾਦਿਸ਼ਟ। ਤੇ ਤੀਸਰਾ ਇਹ ਕਿ ਸਾਡੇ ਆਪਣੇ ਪੰਜਾਬੀ, ਸਾਡੇ ਆਪਣੇ ਜਾਣਕਾਰ ਸੁੱਖਾ ਭਾਜੀ ਜਿਹੜੇ ਆਪ ਅੰਮ੍ਰਿਤਧਾਰੀ ਵੀ ਆ ਤੇ ਪਾਠੀ ਸਿੰਘ ਦੀ ਰੋਲ ਵੀ ਲਾਉ- ਲਾਉਂਦੇ ਨੇ, ਉਹ ਕੈਟਰਿੰਗ ਦਾ ਕੰਮ ਵੀ ਕਰਦੇ ਨੇ। ਜੇ ਕਿਸੇ ਨੂੰ ਜ਼ਰੂਰਤ ਹੋਵੇ ਕੈਟਰਿੰਗ ਦੇ ਕੰਮ ਲਈ, ਘਰਾਂ ਦੇ ਵਿੱਚ ਨਾਨ ਲਈ, ਕੋਈ ਬਰਥਡੇ ਪਾਰਟੀ ਹੈ ਜਾਂ ਅ, ਕੋਈ ਮੈਰਿਜ ਐਨਵਰਸਰੀ ਜਾਂ ਹੋਰ ਕੋਈ ਛੋਟੀ ਮੋਟੀ ਪਾਰਟੀ ਜਾਂ ਵੱਡੇ ਪ੍ਰੋਗਰਾਮ ਵੀ, ਵਿਆਹਾਂ ਦੇ ਪ੍ਰੋਗਰਾਮ ਵੀ ਇਹ ਕਰਦੇ ਨੇ। ਫੁੱਲ ਕੈਟਰਿੰਗ ਦਾ ਜਿਹੜਾ ਕੰਮ ਇਹ ਕਰਦੇ ਨੇ। ਨਾਨ ਦੀ ਕੁਆਲਿਟੀ ਤੁਸੀਂ ਦੇਖੋ ਤੇ ਨਾਨ ਲੱਗੇ ਹੋਏ ਤੰਦੂਰ ਦੇ ਵਿੱਚ ਦੇਖੋ। ਭਾਜੀ ਸਾਰਾ ਕੰਮ ਆਪ ਕਰਦੇ ਨੇ ਤੇ ਨਾਲ ਉਹਨਾਂ ਦੀ ਬੇਟੀ ਵੀ ਹੈਲਪ ਕਰਾਉਂਦੀ ਹੈ। ਬਿਲਕੁਲ ਸਾਫ ਸੁਥਰਾ ਖਾਣਾ, ਵਧੀਆ ਟੇਸਟ, ਸਵਾਦ ਦੀ ਗਾਰੰਟੀ ਜਿਹੜੀ ਪੂਰੀ ਅਸੀਂ ਲੈਂਦੇ ਹਾਂ ਕਿ ਸਵਾਦ ਤੁਹਾਨੂੰ ਅਜਿਹਾ ਨਹੀਂ ਕਿਤੋਂ ਮਿਲਿਆ ਹੋਵੇਗਾ।
ਨਹੀਂ ਮਿਲੇਗਾ ਤੁਹਾਨੂੰ ਕਿਤੇ ਵੀ ਅਜਿਹਾ ਜਿਹੜਾ ਸਵਾਦ। ਤੇ ਦੂਸਰੀ ਗੱਲ ਇਹ ਹੈ ਕਿ ਇਹ ਪ੍ਰੋਗਰਾਮ ਉਹਨਾਂ ਦੇ ਘਰ ਦੇ ਵਿੱਚ ਯਕਦਮ ਬਣਿਆ ਹੋਇਆ ਸੀ, ਜਿਹਦੇ ਲਈ ਉਹਨਾਂ ਤੋਂ ਜਿਹੜਾ ਸਾਜੋ ਸਮਾਨ, ਕਹਿਣ ਤੋਂ ਭਾਵ ਜਿੱਦਾਂ ਇਹ ਟੋਕਰੀ ਦੇ ਵਿੱਚ ਰੱਖੇ ਹੋਏ ਨੇ ਤੇ ਭਾਜੀ ਹੱਥਾਂ ਨਾਲ ਹੀ ਉਹ ਸਾਰਾ ਕੁਝ ਕਰ ਰਹੇ ਨੇ, ਜਿਵੇਂ ਆਇਲ ਵੀ ਹੱਥਾਂ ਨਾਲ ਲਾ ਰਹੇ ਨੇ, ਹੱਥ ਬਿਲਕੁਲ ਸਾਫ਼ ਸੁਥਰੇ, ਕਿਉਂਕਿ ਭਾਜੀ ਅੰਮ੍ਰਿਤਧਾਰੀ ਨੇ। ਉਹ ਇੱਕ ਬੈਸਟ ਪੁਆਇੰਟ, ਜਿਨ੍ਹਾਂ ਨੇ ਵੀ ਸਾਫ਼ ਸੁਥਰੀ ਕੁਕਿੰਗ ਕਰਨੀ ਹੈ, ਕੋਈ ਪ੍ਰੋਗਰਾਮ ਆਪਣੇ ਘਰਾਂ ਦੇ ਵਿੱਚ ਕਰਨੇ ਨੇ, ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰੋ। ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਜਿਹੜਾ ਨੰਬਰ ਉਹ ਜ਼ਰੂਰ ਦਿਆਂਗੇ, ਸੋ ਇਹਨਾਂ ਦੇ ਨਾਲ ਸੰਪਰਕ ਕਰੋ, ਆਪਣੇ ਘਰਾਂ ਦੇ ਵਿੱਚ ਇਹਨਾਂ ਤੋਂ ਕੰਮ ਕਰਵਾਓ ਤਾਂ ਜੋ ਫਾਈਨੈਂਸ਼ੀਅਲੀ ਤੌਰ ਤੇ ਇਹਨਾਂ ਦੀ ਹੈਲਪ ਹੋ ਸਕੇ। ਪੈਸੇ ਤਾਂ ਘਰਾਂ ਦੇ ਵਿੱਚ ਅਸੀਂ ਪ੍ਰੋਗਰਾਮ ਦੇ ਉੱਤੇ ਲਾਉਂਦੇ ਹੀ ਹਾਂ ਤੇ ਅਸੀਂ ਬਾਹਰੋਂ ਬਣਿਆ ਬਣਾਇਆ ਜਿਹੜਾ ਖਾਣਾ ਉਹ ਲਿਆਉਂਦੇ ਹਾਂ, ਪਰ ਉਹ ਇੰਨਾ ਹੈਲਦੀ ਨਹੀਂ ਹੁੰਦਾ। ਜਦੋਂ ਘਰ ਦੇ ਵਿੱਚ ਹਰੇਕ ਚੀਜ਼ ਹਾਈਜੈਨਿਕ ਤਰੀਕੇ ਨਾਲ ਬਣੂਗੀ ਤੇ ਸੁਚੱਜੇ ਢੰਗ ਨਾਲ ਬਣੂਗੀ ਤੇ ਉਹ ਖਾਣਾ ਅੱਛਾ ਵੀ ਲੱਗੇਗਾ। ਆਮ ਕਰਕੇ ਅਸੀਂ ਪੰਦਰਾਂ ਤੋਂ ਵੀਹ ਬੰਦੇ ਸੱਦ ਕੇ ਕੇਕ ਲਿਆਉਂਦੇ, ਸਮੋਸੇ ਵਗੈਰਾ ਅਸੀਂ ਲੈ ਕੇ ਬਰਥਡੇ ਪਾਰਟੀ ਸੈਲੀਬ੍ਰੇਟ ਘਰ ਦੇ ਵਿੱਚ ਕਰ ਲੈਂਦੇ ਹਾਂ, ਜਾਂ ਐਨੀਵਰਸਰੀ ਦੀ ਇੱਦਾਂ, ਜਾਂ ਹੋਰ ਕੋਈ ਚੀਜ਼ ਆਈਟਮ ਲਿਆ ਕੇ ਸਾਡਾ ਦੋ ਹਜ਼ਾਰ ਪੱਚੀ ਸੌ ਦਾ, ਤਿੰਨ ਹਜ਼ਾਰ, ਚਾਰ ਹਜ਼ਾਰ ਦਾ ਬਜਟ ਛੋਟੇ ਪ੍ਰੋਗਰਾਮਾਂ ਦਾ ਹੋ ਜਾਂਦਾ। ਸੋ ਬੈਸਟ ਆ ਕਿ ਪੂਰੀ ਫੈਮਿਲੀ ਲਈ ਤੁਸੀਂ ਇਹਨਾਂ ਨੂੰ ਸੱਦੋ ਤੇ ਛੋਟੀ ਪਾਰਟੀ ਲਈ ਵੀ ਤੇ ਵੱਡੇ ਪ੍ਰੋਗਰਾਮਾਂ ਲਈ ਵੀ ਇਹਨਾਂ ਨੂੰ ਕੰਮ ਦਿਓ, ਇਹਨਾਂ ਤੋਂ ਕੰਮ ਕਰਵਾਓ। ਸਾਫ ਸੁਥਰਾ ਸੁਚੱਜਾ ਕਰ ਰਿਹਾ। ਦੇਖੋ ਬੇਟੀ ਆਪਣੇ ਪਾਪਾ ਦੀ ਕਿਵੇਂ ਹੈਲਪ ਕਰ ਰਹੀ ਆ, ਬੜੇ ਵਧੀਆ ਤਰੀਕੇ ਨਾਲ ਨਾਨ ਲਾਜਵਾਬ ਟੇਸਟ ਦੇ ਨਾਲ ਤਿਆਰ ਹੋ ਰਹੇ ਆ। ਮੇਰਾ ਦਿਲ ਕੀਤਾ ਕਿ ਨਾਨ ਖਾਣ ਦੇ ਨਾਲ ਇਹਨਾਂ ਦੀ ਵੀਡੀਓ ਸ਼ੂਟ ਕੀਤੀ ਜਾਵੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਵੀਡੀਓ ਜਾਵੇ। ਵੈਸੇ ਤਾਂ ਇਹ ਗੜ੍ਹਦੀਵਾਲਾ ਇਲਾਕੇ ਦੇ ਵਿੱਚ ਇਹਨਾਂ ਦੀ ਪਛਾਣ ਹੈ BABA JI NAAN WALE ਦੇ ਨਾਂ ਤੇ, ਤੇ ਪਰ ਗੜ੍ਹਦੀਵਾਲ ਤੋਂ ਇਲਾਵਾ ਇਹ ਵੀਡੀਓ ਜਿੱਥੇ ਵੀ ਕੋਈ ਦੇਖੇਗਾ ਉੱਥੇ ਪਤਾ ਲੱਗੇਗਾ। ਸੋ ਭਾਈ ਅੰਮ੍ਰਿਤਧਾਰੀ ਸਿੰਘ ਨੂੰ ਜ਼ਰੂਰ ਕੰਮ ਦਿਓ। ਨਾਨ ਦੇਖੋ ਬੜੇ ਸੁਚੱਜੇ ਢੰਗ ਨਾਲ ਪੱਕ ਰਿਹਾ। ਬੇਟੀ ਉਹਨਾਂ ਦੀ ਬਰਾਬਰ ਪੇੜਿਆਂ ਨੂੰ ਪ੍ਰੈਸ ਕਰਕੇ ਨਾਨ ਜਿਹੜੀ ਲਾ ਰਹੀ ਆ।
ਜੇ ਗੱਲ ਕਰੀਏ ਸਬਜ਼ੀ ਦੀ, ਜਿੰਨੇ ਬੰਦੇ ਉੱਥੇ ਆਏ ਸੀ ਸਾਰੇ ਉਂਗਲਾਂ ਚੱਟਣ ਤੱਕ ਮਜਬੂਰ ਹੋ ਗਏ। ਨਾਨਾਂ ਦੇ ਨਾਲ ਜਿਹੜੇ ਛੋਲੇ ਬਣਾਏ ਗਏ, ਬਹੁਤ ਜ਼ਿਆਦਾ ਟੇਸਟ ਸੀ। ਬਿਲਕੁਲ ਵਧੀਆ ਢੰਗ ਦੇ ਨਾਲ ਇਹ ਥਾਲੀ ਵੀ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਜ਼ਰੂਰ ਕੰਮ ਦਿਓ।